ਕੱਲ੍ਹ ਅਸੀਂ ਚਰਚਾ ਕੀਤੀ ਸੀ ਕਿ ਚੰਨੀ ਸਾਹਿਬ ਦੇ ਖਿਲਾਫ ਇੱਕ ਚਿੱਠੀ ਲਿਖੀ ਗਈ ਹੈ ਤੇ ਇਹ ਇਸ ਤੇ ਅਸੀਂ ਚਰਚਾ ਕੀਤੀ ਸੀ, ਤੇ ਅੱਜ ਖਬਰ ਇਹ ਆ ਰਹੀ ਹੈ ਕਿ ਰਾਜਾ ਵੜਿੰਗ ਸਾਹਿਬ ਦੇ ਖਿਲਾਫ ਵੀ ਇੱਕ ਹੁਣ ਚਿੱਠੀ ਲਿਖੀ ਗਈ ਹੈ। ਇਹ ਕੀ ਮਾਮਲਾ ਚੱਲ ਰਿਹਾ ਹੈ, ਇਸ ਸਾਰੀ ਤੇ ਆਪਾਂ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਨਾਲ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਗੁਰਜੀਤ।
ਸਰ, ਇਹ ਕੀ ਮਾਮਲਾ ਚੱਲ ਰਿਹਾ ਹੈ? ਕੱਲ੍ਹ ਆਪਾਂ ਚਰਚਾ ਕੀਤੀ ਸੀ ਕਿ ਚੰਨੀ ਸਾਹਿਬ ਦੇ ਖਿਲਾਫ ਜਿਹੜੀ ਚਿੱਠੀ ਲਿਖੀ ਗਈ ਹੈ ਇੱਕ, ਤੇ ਹੁਣ ਖਬਰ ਇਹ ਆ ਰਹੀ ਹੈ ਕਿ ਰਾਜਾ ਵੜਿੰਗ ਸਾਹਿਬ ਦੇ ਖਿਲਾਫ ਵੀ ਇੱਕ ਚਿੱਠੀ ਲਿਖੀ ਗਈ ਹੈ। ਕੀ ਮਾਮਲਾ ਚੱਲ ਰਿਹਾ, ਇਸ ਬਾਰੇ ਜਾਣਕਾਰੀ ਦਿਓ।
ਬਿਲਕੁਲ, ਕੱਲ ਐਕਚੁਅਲੀ ਕੀ ਸੀਗਾ ਕਿ ਮਾਘੀ ਮੇਲੇ ਤੋਂ ਪਹਿਲਾਂ ਉੱਥੇ ਉਸ ਏਰੀਏ ਦੇ ਵਿੱਚ, ਮੁਕਤਸਰ ਏਰੀਏ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾ ਨੇ ਇੱਕ ਕੁਛ ਲੀਡਰਾਂ ਦੇ ਨਾਲ ਮੀਟਿੰਗ ਕੀਤੀ ਸੀ ਔਰ ਜਿਸ ਦੇ ਉੱਤੇ ਉੱਥੋਂ ਦੇ ਲੋਕਲ ਜਿਹੜੇ ਲੀਡਰ ਨੇ ਬਠਿੰਡਾ ਦੇ ਖਾਸ ਕਰਕੇ, ਉਹਨਾਂ ਨੇ ਇਤਰਾਜ਼ ਪ੍ਰਗਟਾਇਆ ਸੀਗਾ ਔਰ ਉਹਨਾਂ ਨੇ ਇੱਕ ਲੈਟਰ ਲਿਖਿਆ ਸੀ ਹਾਈ ਕਮਾਂਡ ਨੂੰ ਕਿ ਚਰਨਜੀਤ ਸਿੰਘ ਚੰਨੀ ਹੋਣੀ ਇਸ ਏਰੀਏ ਵਿੱਚ ਉਹਨਾਂ ਲੀਡਰਾਂ ਨੂੰ ਪ੍ਰਮੋਟ ਕਰ ਰਹੇ ਹੈ ਜਾਂ ਉਹਨਾਂ ਲੀਡਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਹੈ ਜਿਹੜੇ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦਾ ਨੁਕਸਾਨ ਜਿਨ੍ਹਾਂ ਨੇ ਕੀਤਾ।
ਜੀ। ਜੀ। ਹੂੰ। ਹੂੰ।
ਤੇ ਉਸ ਤੋਂ ਇੱਕ ਦਿਨ ਬਾਅਦ ਹੁਣ ਇਹ ਪਾਰਟੀ ਦੇ ਵਿੱਚ ਕੁਝ ਜਿਹੜੇ ਜੱਟ ਲੀਡਰ ਹੈ ਉਹਨਾਂ ਨੇ ਹਾਈ ਕਮਾਂਡ ਨੂੰ ਇੱਕ ਲੈਟਰ ਲਿਖਿਆ ਜਿਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਕਿਹਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਹੜਾ ਹੈ ਉਹ ਪ੍ਰਧਾਨਗੀ ਤੋਂ ਹਟਾਇਆ ਜਾਵੇ ਔਰ ਉਹਨਾਂ ਦੀ ਥਾਂ ਨਵੇਂ ਜਿਹੜੇ ਪ੍ਰਧਾਨ ਹੈ ਉਹ ਲਾਏ ਜਾਣ।
ਹੂੰ। ਜੀ। ਹੂੰ।
ਔਰ ਉਹਨਾਂ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਇਹਦੇ ਵਾਸਤੇ ਸਭ ਤੋਂ ਸੂਟੇਬਲ ਕੈਂਡੀਡੇਟ ਹੈ।
ਹੂੰ।
ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਘਰ ਜਦੋਂ ਇਕੱਠ ਕੀਤਾ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਸਣੇ ਸਾਰੇ ਹੀ ਜਿਹੜੇ ਵੱਡੇ ਲੀਡਰ ਹੈ ਉਹ ਉੱਥੇ ਪਹੁੰਚੇ ਹੋਏ ਸੀਗੇ।
ਜੀ।
ਤੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਪ੍ਰੋਗਰਾਮ ਹੁੰਦਾ ਉੱਥੇ ਚੰਨੀ ਸਾਹਿਬ ਦੇ ਦੀ ਡਿਮਾਂਡ ਬਹੁਤ ਵਧੀ ਹੋਈ ਹੈ ਔਰ ਚੰਨੀ ਸਾਹਿਬ ਹਰ ਕੋਈ ਚਾਹੁੰਦਾ ਹੈ ਕਿ ਚੰਨੀ ਸਾਹਿਬ ਆ ਕੇ ਉਹਨਾਂ ਦੇ ਫੰਕਸ਼ਨ ਦੇ ਵਿੱਚ ਜਾਂ ਉਹਨਾਂ ਦੀ ਰੈਲੀ ਜਾਂ ਸਮਾਗਮ ਦੇ ਨੂੰ ਸੰਬੋਧਨ ਕਰਨ।
ਹੂੰ।
ਸੋ ਇਹਦੇ ਕਰ ਇਹਦੇ ਕਰਕੇ ਇਹ ਲੱਗਦਾ ਹੈ ਕਿ ਜਿਹੜਾ ਚੰਨੀ ਸਾਹਿਬ ਹੈ, ਚਰਨਜੀਤ ਸਿੰਘ ਚੰਨੀ ਹੋਣਾ ਦੀ ਪਾਰਟੀ ਦੇ ਵਿੱਚ ਅਕ੍ਰੋਸ ਦਾ ਗਰੁੱਪ ਗਰੁੱਪਿਜ਼ਮ ਜਿਹੜੀ ਹੈ ਉਹ ਸਭ ਤੋਂ ਵੱਧ ਅਸੈਪਟਿਵ ਅਸੈਪਟੇਬਿਲਟੀ ਹੈ।
ਹੂੰ। ਜੀ। ਹੂੰ।
ਇਸ ਕਰਕੇ ਉਹਨਾਂ ਨੂੰ ਪੰਜਾਬ ਦਾ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਲਾਇਆ ਜਾਣਾ ਚਾਹੀਦਾ।
ਹੂੰ।
ਸੋ ਲੈਟਰ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਇਹ ਛੱਤੀ ਦੇ ਕਰੀਬ ਲੀਡਰ ਨੇ ਔਰ ਇਹਨਾਂ ਨੇ ਵੀਹ ਸੌ ਬਾਈ ਦੀਆਂ ਅਸੈਂਬਲੀ ਜਿਹੜੀਆਂ ਹੈ ਜਿਹੜੀਆਂ ਪਾਰਟੀ ਦੇ ਵੱਲੋਂ ਇਲੈਕਸ਼ਨ ਲੜਿਆ ਸੀਗਾ ਔਰ
ਜੀ। ਹੂੰ।
ਤੇ ਇਹ ਇਹ ਜਿਹੜੀ ਡਿਵੈਲਪਮੈਂਟ ਹੈ ਔਰ ਇਸ ਨੂੰ ਕਾਫੀ ਜਿਹੜੀ ਹੈ ਇੰਟਰਸਟਿੰਗ ਡਿਵੈਲਪਮੈਂਟ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਚੰਨੀ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਚਾਲੇ ਜਿਹੜੀ ਪ੍ਰਧਾਨਗੀ ਦੀ ਦੌੜ ਹੈ ਉਹ ਕਾਫੀ ਤੇਜ਼ ਹੋ ਗਈ ਹੈ ਔਰ ਔਰ ਮੀਡੀਆ ਦੇ ਵਿੱਚ ਇਹ ਉਸ ਤਰ੍ਹਾਂ ਆਈ ਹੈ।
ਜੀ। ਹੂੰ। ਹੂੰ।
ਸੋ ਇਹ ਜਿਹੜੇ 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 ਲੋਕਾਂ ਨੇ ਇਹ ਲੈਟਰ ਲਿਖਿਆ ਹੈ, ਉਹਨਾਂ ਨੇ ਇਹ ਦਲੀਲ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਧਾਨ ਹੈ ਉਹ ਵੀ ਜੱਟ ਉਹ ਵੀ ਜੱਟ ਸਿੱਖ ਹੈ ਔਰ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਉਹ ਵੀ ਜੱਟ ਸਿੱਖ ਹੈ।
ਹੂੰ। ਜੀ। ਹੂੰ।
ਤੇ ਇਸੇ ਤਰ੍ਹਾਂ ਜਿਹੜਾ ਸੈਕਟਰੀ ਇੰਚਾਰਜ ਦੂਜੇ ਰਾਜਾਂ ਦੇ ਵਿੱਚ ਹੁੰਦਾ, ਜਿਹੜਾ ਸੈਕਟਰੀ ਬਣਦਾ ਪਾਰਟੀ ਦਾ ਤੇ ਨੈਸ਼ਨਲ ਲੈਵਲ ਤੇ, ਤੇ ਉਹਨੂੰ ਦੂਜੇ ਰਾਜਾਂ ਦਾ ਕੋਈ ਚਾਰਜ ਦਿੱਤਾ ਜਾਂਦਾ, ਉਹ ਵੀ ਪ੍ਰਗਟ ਸਿੰਘ, ਉਹ ਵੀ ਜੱਟ ਸਿੱਖ ਨੇ।
ਜੀ।
ਤੇ ਉਹਨਾਂ ਨੇ ਕਿਹਾ ਕਿ ਪਾਰਟੀ ਜਿਹੜੀ ਹੈ ਉਹ ਇੱਕ ਸਿਰਫ ਜਿਹੜੀ ਜੱਟ ਸਿੱਖ ਦੇ ਉਹਦੇ ਚ ਬਰਾਦਰੀ ਚ ਜਿਹੜੀ ਸਿਮਟ ਸਿਮਟ ਰਹੀ ਹੈ, ਇਸ ਕਰਕੇ ਪਾਰਟੀ ਦਾ ਜੇਕਰ ਚਰਨਜੀਤ ਸਿੰਘ ਚੰਨੀ ਨਵੇਂ ਪ੍ਰਧਾਨ ਬਣਦੇ ਆ ਤਾਂ ਉਹਦੇ ਨਾਲ ਇੱਕ ਦਲਿਤ ਸਿੱਖ ਫੇਸ ਜਿਹੜਾ ਹੈ ਉਹ ਪਾਰਟੀ ਅੱਗੇ ਕਰੇਗੀ ਤੇ ਉਹਦੇ ਨਾਲ ਪਾਰਟੀ ਨੂੰ ਜਿਹੜਾ ਹੈ ਉਹ ਫਾਇਦਾ ਹੋਏਗਾ।
ਹੂੰ। ਹੂੰ। ਜੀ। ਹੂੰ।
ਸੋ ਇੱਕ ਤਰ੍ਹਾਂ ਦੇ ਨਾਲ ਇਹ ਜਿਹੜੀ ਲੜਾਈ ਚੱਲ ਰਹੀ ਹੈ ਆਪਸ ਵਿੱਚ ਹੀ, ਤੇ ਉਹਦੇ ਨਾਲ ਉਸ ਲੜਾਈ ਨੂੰ ਜਿਹੜਾ ਹੈ ਉਸੇ ਕੜੀ ਦਾ ਇਹ ਹਿੱਸਾ ਲੈਟਰ ਜਾਗਦਾ ਹੈ, ਇਹ ਲੈਟਰ ਜਾਪਦਾ ਹੈ।
ਹੂੰ। ਜੀ।
ਤੋਂ ਜਿਹੜੇ ਸੋਰਸਸ ਹੈ ਉਹ ਦੱਸਦੇ ਆ ਕਿ ਜੱਟ ਸਿੱਖ ਲੀਡਰ ਹੈ, ਇਹ ਪਾਰਟੀ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਦਾ ਕਾਫੀ ਵੱਡਾ ਔਰ ਅਹਿਮ ਰੋਲ ਰਿਹਾ ਹੈ।
ਹੂੰ। ਹੂੰ। ਹੂੰ।
ਔਰ ਉਹਨਾਂ ਨੇ ਕਿਹਾ, ਔਰ ਜਦੋਂ ਉਹਨਾਂ ਨੇ ਕਿਹਾ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਲਾਏ ਗਏ, ਉਦੋਂ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾ ਨੇ ਇੱਕ ਤਰ੍ਹਾਂ ਦੇ ਨਾਲ ਇੱਕੋ ਹੀ ਕਮਿਊਨਿਟੀ ਨੂੰ ਜਿਹੜੀ ਹੈ ਉਹ ਪ੍ਰੋਮੀਨੈਂਸ ਦਿੱਤੀ ਔਰ ਇੱਕ ਇੱਕ ਜਿਹੜਾ ਦਲਿਤ ਭਾਈਚਾਰਾ ਜਾਂ ਹਿੰਦੂ ਭਾਈਚਾਰਾ ਤੇ ਇੱਕ ਇੱਕ ਬੈਲੈਂਸ ਬਣਾਉਣ ਦੀ ਜਿਹੜੀ ਅਪਰੋਚ ਹੈ ਉਹ ਨਹੀਂ ਕੀਤੀ।
ਹੂੰ। ਜੀ। ਹੂੰ।
ਔਰ ਜਿਹੜੇ ਜਿਹੜੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਦੂਜੇ ਲੀਡਰਾਂ ਦੇ ਨਾਲ ਹੋਏ ਲੋਕ ਨੇ, ਉਹਨਾਂ ਨੂੰ ਬਿਲਕੁਲ ਪ੍ਰੋਮੀਨੈਂਸ ਨਹੀਂ ਦਿੱਤੀ, ਜਿਸ ਕਾਰਨ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਜ਼ਿਲ੍ਹਾ ਪ੍ਰਧਾਨ ਬਣ ਗਏ ਜਿਨ੍ਹਾਂ ਦਾ ਗਰਾਊਂਡ ਤੇ ਕੋਈ ਆਧਾਰ ਨਹੀਂ ਹੈ, ਜਿਹੜੇ ਪਿੰਡ ਦੀ ਪੰਚੀ ਸਰਪੰਚੀ ਤੱਕ ਨਹੀਂ ਜਿੱਤ ਸਕਦੇ, ਉਹ ਲੋਕ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਬਣਾ ਦਿੱਤੇ ਗਏ, ਜਿਹਦੇ ਕਰਕੇ ਪਾਰਟੀ ਨੂੰ ਪਾਰਟੀ ਦੀ ਜਿਹੜੀ ਆਰਗੇਨਾਈਜੇਸ਼ਨ ਸਟਰੈਂਥ ਹੈ ਉਹਨੂੰ ਉਹਦਾ ਨੁਕਸਾਨ ਹੋਇਆ ਹੈ।
ਹੂੰ। ਜੀ। ਹੂੰ। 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 ਹੂੰ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕਹੀਆਂ ਜਾ ਰਹੀਆਂ ਔਰ ਇਹੀ ਭਾਵਨਾ ਇਹਨਾਂ ਇਸ ਲੈਟਰ ਦੇ ਵਿੱਚ ਦਿਖਾਈ ਗਈ ਹੈ। ਤੇ ਹੁਣ ਲੱਗਦਾ ਹੈ ਕਿ ਇਹ ਇਹ ਜਿਹੜੀ ਲੜਾਈ ਹੈ ਇਹ ਸਿਰਫ ਲੈਟਰ ਤੱਕ ਰੁਕਣ ਦੀ ਬਜਾਏ ਹੁਣ ਇਹ ਕਿਤੇ ਕਾਨਫਰੰਸਾਂ ਜਾਂ ਮੀਡੀਆ ਦੀਆਂ ਜਿਹੜੀਆਂ ਇੰਟਰਵਿਊਜ਼ ਹੈ ਉਹਨਾਂ ਰਾਹੀਂ ਕਿਤੇ ਹੋਰ ਸਾਹਮਣੇ ਨਾ ਆ ਜਾਏ।
ਹੂੰ। ਹੂੰ। ਹੂੰ।
ਸਰ, ਇਹ ਜਿਹੜਾ ਚੱਲ ਰਿਹਾ ਜੋ ਜਿਵੇਂ ਪਹਿਲਾਂ ਚੰਨੀ ਸਾਹਿਬ ਦੇ ਖਿਲਾਫ, ਹੁਣ ਰਾਜਾ ਵੜਿੰਗ ਸਾਹਿਬ ਦੇ ਖਿਲਾਫ, ਆਖਰ ਇਹ ਜਿਹੜਾ ਚਿੱਠੀ ਯੁੱਧ ਚੱਲ ਰਿਹਾ, ਇਸ ਦਾ ਅਰਥ ਕੀ ਹੈ, ਇਸ ਬਾਰੇ ਦੱਸੋ।
ਦੇਖੋ, ਇਹ ਤੋਂ ਇਹ ਤੋਂ ਪਹਿਲਾਂ ਮੈਂ ਇਹ ਇਹ ਗੱਲ ਕਰਾਂਗਾ ਕਿ ਇਹ ਜਿਹੜੀ ਖਬਰ ਹੈ ਇਹ ਦੀ ਟ੍ਰਿਬਿਊਨ ਨੇ ਪ੍ਰਕਾਸ਼ਿਤ ਕੀਤੀ ਅੱਜ ਪ੍ਰੋਮੀਨੈਂਟਲੀ, ਔਰ ਇਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਦੋਂ ਉਹਨਾਂ ਨੇ ਇਸ ਲੈਟਰ ਬਾਰੇ ਜਿਹੜੀ ਹੈ ਜੱਟ ਲੀਡਰਾਂ ਵੱਲੋਂ, ਜੱਟ ਸਿੱਖ ਲੀਡਰਾਂ ਵੱਲੋਂ ਲੈਟਰ ਲਿਖਿਆ ਗਿਆ, ਇਹਦੇ ਬਾਰੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ।
ਹੂੰ। ਹੂੰ। ਜੀ। ਹੂੰ।
ਤੇ ਤੇ ਉਹਨਾਂ ਨੇ ਕਿਹਾ, ਇਹ ਵੀ ਕਿਹਾ ਕਿ ਇਹ ਕੁਝ ਲੋਕ ਜਿਹੜੇ ਹੈ ਜਿਹੜੇ ਪਾਰਟੀ ਦੇ ਅੰਦਰ ਤਾਂ ਹੈ ਪਰ ਉਹ ਉਹਨਾਂ ਉਹਨਾਂ ਦੇ ਆਪਣੇ ਆਪ ਨੂੰ ਵਿਰੋਧੀ ਮੰਨਦੇ ਹੈ ਤੇ ਉਹਨਾਂ ਨੇ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਇਹ ਕੰਮ ਕੀਤਾ ਹੈ।
ਜੀ। ਹੂੰ।
ਤੇ ਇਹ ਇਹ ਔਰ ਉਹਨਾਂ ਨੇ ਇਹ ਕਿਹਾ ਕਿ ਇਹ ਸ਼ਾਇਦ ਜਿਹੜਾ ਲੈਟਰ ਹੈ ਇਹ ਜਿਹੜਾ ਪਿਛ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਡਿਸਟ੍ਰਿਕਟ ਪ੍ਰਧਾਨਾਂ ਨੇ ਤੇ ਹੋਰ ਲੀਡਰਾਂ ਨੇ ਇੱਕ ਲੈਟਰ ਲਿਖਿਆ ਸੀ ਜਿਹਨੂੰ ਵੀ ਇਹ ਸ਼ਾਇਦ ਉਹਨੂੰ ਕਾਊਂਟਰ ਕਰਨ ਵਾਸਤੇ ਵੀ ਇਹ ਹੋ ਸਕਦਾ ਹੈ।
ਹੂੰ। ਹੂੰ।
ਤੇ ਔਰ ਜਦੋਂ ਇਹਨਾਂ ਟ੍ਰਿਬਿਊਨ ਦੇ ਪੱਤਰਕਾਰ ਰਾਮਜੀਤ ਸਿੰਘ ਉਹਨਾਂ ਨੇ ਭੁਪੇਸ਼ ਬਘੇਲ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਹਦੇ ਉੱਤੇ ਕੁਛ ਜਿਹੜੀ ਹੈ ਗੱਲ ਆਪਣਾ ਪੁਆਇੰਟ ਨਹੀਂ ਰੱਖਿਆ, ਕਿਉਂਕਿ ਕਿਹਾ ਗਿਆ ਕਿ ਉਹ ਮੀਟਿੰਗ 'ਚ ਬਿਜ਼ੀ ਹੈ, ਉਹ ਗੱਲ ਨਹੀਂ ਕਰ ਸਕਦੇ।
ਹੂੰ। ਜੀ।
ਬਾਕੀ ਰਹੀ ਗੱਲ ਜਿਹੜੀ ਤੁਸੀਂ ਚਿੱਠੀ ਯੁੱਧ ਕਹਿ ਰਹੇ ਹੋ, ਇਹ ਇਹ ਐਕਚੁਅਲੀ ਕਾਂਗਰਸ ਕਾਂਗਰਸ ਦੀ ਜਿਹੜੀ ਟ੍ਰੈਡੀਸ਼ਨਲ ਧੜੇਬੰਦੀ ਚੱਲ ਰਹੀ ਹੈ ਉਹਦੇ ਵਿੱਚ ਜਿਹੜਾ ਕਿਸ ਕੇ ਤਰੀਕੇ ਬਦਲ ਜਾਂਦੇ ਆ।
ਹੂੰ।
ਕਈ ਵਾਰ ਇਹ ਇੰਟਰਵਿਊਜ਼ ਦਿੱਤੇ ਬਿਆਨ ਬਿਆਨ ਬਣ ਜਾਂਦੇ ਆ, ਕਈ ਵਾਰ ਇਹ ਜਿਹੜਾ ਸਟੇਜਾਂ ਦੇ ਉੱਤੇ ਭਾਸ਼ਣਾਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਟਕੋਰਬਾਜੀ ਬਣ ਜਾਂਦੀ ਹੈ ਤੇ ਕਈ ਵਾਰ ਇਹ ਲੈਟਰਾਂ ਦੇ ਰੂਪ 'ਚ ਬਣ ਜਾਂਦੇ ਆ।
ਜੀ। ਹੂੰ।
ਸੋ ਮੇਨ ਤਾਂ ਹੈ ਕਿ ਜਿਹੜੀ ਧੜੇਬੰਦੀ ਹੈ ਕਾਂਗਰਸ ਦੀ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ, ਉਹ ਧੜੇਬੰਦੀ ਲਗਾਤਾਰ ਜਿਹੜੀ ਹੈ ਉਹ ਵੱਧ ਰਹੀ ਹੈ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਅੱਗੇ ਆਉਂਦੀ ਰਹੀ ਹੈ।
ਹੂੰ। ਹੂੰ। ਹੂੰ।
ਭਾਵੇਂ ਕਿ ਪਿਛਲੇ ਦਿਨਾਂ ਵਿੱਚ ਭੁਪੇਸ਼ ਬਘੇਲ ਹੋਣਾ ਨੇ ਸਾਰਿਆਂ ਨੂੰ ਇਸ ਗੱਲ ਤੇ ਤਾਂ ਚੁੱਪ ਕਰਾ ਦਿੱਤਾ ਕਿ ਸੀਐਮ ਦਾ ਚਿਹਰਾ ਕੌਣ ਹੋਏਗਾ, ਸੀਐਮ ਦਾ ਚਿਹਰਾ ਜਿਹੜਾ ਹੈ ਉਹ ਕੋਈ ਜਿਹੜਾ ਹੈ ਪਹਿਲਾਂ ਡਿਸਾਈਡ ਨਹੀਂ ਹੋਏਗਾ, ਕਾਂਗਰਸ ਜਿਹੜੀ ਹੈ ਕਲੈਕਟਿਵ ਇਲੈਕਸ਼ਨ ਲੜੇਗੀ।
ਜੀ। ਹੂੰ।
ਇਹ ਇਹ ਕਹਿ ਕੇ ਉਹਨਾਂ ਨੇ ਜਿਹੜੀ ਇਹ ਡਿਬੇਟ ਚੱਲ ਰਹੀ ਸੀ ਉਹਨੂੰ ਤਾਂ ਰੋਕ ਦਿੱਤਾ, ਪਰ ਹੁਣ ਇਹ ਜਿਹੜੇ ਜਿਹੜੇ ਜਿਹੜੀ ਸੂਬਾ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਲੈਟਰ ਯੁੱਧ ਸ਼ੁਰੂ ਹੋ ਗਿਆ, ਇਹ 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 ਕਾਂਗਰਸ ਦੇ ਲਈ ਇੱਕ ਨਵੀਂ ਸਿਰਦਰਦੀ ਬਣ ਗਈ ਹੈ।
ਹੂੰ। ਹੂੰ। ਹੂੰ।
ਤੋ ਇਹ ਇਹ ਜਿਹੜਾ ਚਿੱਠੀ ਯੁੱਧ ਹੈ ਇਹ ਕਾਂਗਰਸ ਨੂੰ ਕਿਹੜੇ ਪਾਸੇ, ਕਾਂਗਰਸ ਦੀ ਧੜੇਬੰਦੀ ਨੂੰ ਹੋਰ ਕਿੱਥੇ ਲੈ ਕੇ ਜਾਏਗਾ, ਇਹ ਹੁਣ ਜਿਹੜੀ ਹੈ ਦੇਖਣ ਵਾਲੀ ਗੱਲ ਹੋਏਗੀ।
ਹੂੰ।
ਹੂੰ ਆਪਾਂ ਸਰ ਪਹਿਲਾਂ ਵੀ ਗੱਲ ਕਰਦੇ ਰਹਿੰਦੇ ਹਾਂ ਕਿ ਕਾਂਗਰਸ ਸਟੇਬਲ ਨਹੀਂ ਹੈ। ਆਖਰ ਇਹ ਕੀ ਚੱਕਰ ਕੀ ਹੈ, ਕਿਉਂ ਨਹੀਂ ਕਾਂਗਰਸ ਸਟੇਬਲ ਹੋ ਰਹੀ, ਕਿਉਂ ਨਹੀਂ ਆਪਣੇ ਇੱਕ ਤਰੀਕੇ ਨਾਲ ਕਿਉਂ ਨਹੀਂ ਚੱਲ ਰਹੀ, ਇਹ ਕੀ ਚੱਕਰ ਹੈ?
ਤੁਸੀਂ ਇਹ ਦੇਖੋ ਕਿ ਦੇਖੋ ਭਾਰਤੀ ਜਨਤਾ ਪਾਰਟੀ ਦੀ ਸਟਰੈਂਥ ਕੀ ਹੈ।
ਹੂੰ।
ਭਾਰਤੀ ਜਨਤਾ ਪਾਰਟੀ ਦੀ ਸਟਰੈਂਥ ਇਹ ਹੈ ਕਿ ਭਾਜਪਾ ਇੱਕ ਕਾਡਰ ਬੇਸਡ ਪਾਰਟੀ ਹੈ।
ਹੂੰ।
ਉਹਦੇ ਉਹਦੇ ਕਾਡਰ ਦੇ ਵਿੱਚ ਉਹਨਾਂ ਦਾ ਜਿਹੜਾ ਕਾਡਰ ਹੈ ਬੜਾ ਹੀ ਡਿਸਪਲਿਨ ਤਰੀਕੇ ਨਾਲ ਕੰਮ ਕਰਦਾ।
ਜੀ।
ਉਹਨਾਂ ਦੀ ਸਰਕਾਰ ਬਣੇ ਚਾਹੇ ਨਾ ਬਣੇ, ਉਹਨਾਂ ਦਾ ਨਤੀਜਾ ਜੋ ਮਰਜ਼ੀ ਹੋਵੇ, ਪਰ ਉਹਨਾਂ ਦੇ ਵਿੱਚ ਉਹਨਾਂ ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਦੇ ਵਿੱਚ ਧੜੇਬੰਦੀ ਨਹੀਂ ਹੈ, ਉਹਨਾਂ ਦੇ ਵਿਚਕਾਰ ਵੀ ਬਹੁਤ ਸਾਰੀਆਂ ਧੜੇਬੰਦੀ, ਪਰ ਉਹ ਬੋਲਦੇ ਨਹੀਂ ਹੈ ਮੰਚ ਤੇ, ਨਹੀਂ ਕਿ ਕਿਸੇ ਤਰ੍ਹਾਂ ਮੀਡੀਆ ਦੇ ਵਿੱਚ ਆ ਕੇ ਨਹੀਂ ਬੋਲਦੇ, ਪਾਰਟੀ ਨੂੰ ਉਸ ਤਰ੍ਹਾਂ ਨੁਕਸਾਨ ਨਹੀਂ ਹੁੰਦਾ।
ਹੂੰ। ਜੀ। ਹੂੰ। ਜੀ।
ਦੂਜੇ ਪਾਸੇ ਜਿਹੜੀ ਕਾਂਗਰਸ ਹੈ, ਹੁਣ ਉਹ ਕੋਈ ਕਾਡਰ ਬੇਸ ਪਾਰਟੀ ਨਹੀਂ ਰਹੀ, ਉਹ ਹੁਣ ਇੱਕ ਪਰਿਵਾਰਾਂ ਦੀ ਪਾਰਟੀ ਬਣ ਕੇ ਰਹਿ ਗਈ ਹੈ।
ਹੂੰ।
ਵੀ ਜਿਵੇਂ ਵੀ ਜਿਵੇਂ ਅੰਮ੍ਰਿਤਸਰ ਦੇ ਵਿੱਚ ਜੀ ਸੋਨੀ ਪਰਿਵਾਰ ਹੈ ਜੀ,
ਹੂੰ।
ਉਸੇ ਤਰ੍ਹਾਂ ਜਿਹੜਾ ਤੁਹਾਡੇ ਦੁਆਬੇ ਦੇ ਵਿੱਚ ਆ ਗਿਆ ਜੀ ਰਾਣਾ ਪਰਿਵਾਰ ਹੈ ਜੀ, ਇਸੇ ਤਰ੍ਹਾਂ ਮਾਝੇ ਦੇ ਵਿੱਚ ਬਾਜਵਾ ਪਰਿਵਾਰ ਹੈ ਜੀ, ਜਾਂ ਫਿਰ ਰੰਧਾਵਾ ਪਰਿਵਾਰ ਹੈ ਜੀ, ਇਸੇ ਤਰ੍ਹਾਂ ਅੱਗੇ ਆ ਜਾਓ ਤੁਸੀਂ ਭੱਠਲ ਪਰਿਵਾਰ ਹੈ ਜੀ, ਇਹ ਜੀ ਜਿਹੜਾ ਹੈ ਮਤਲਬ ਡਿਫਰੈਂਟ ਡਿਫਰੈਂਟ ਪਰਿਵਾਰਾਂ ਦੇ ਨਾਂ ਲੈ ਕੇ ਹੈ ਨਾ, ਜਾਂ ਲੀਡਰਾਂ ਦੇ ਨਾਂ ਲੈ ਕੇ ਉਹ ਇੱਕ ਤਰ੍ਹਾਂ ਦੀਆਂ ਨਾ ਉਹ ਉਸੇ ਤਰ੍ਹਾਂ ਦੀਆਂ ਧੜੇਬੰਦੀਆਂ ਬਣ ਗਈਆਂ।
ਹੂੰ। ਜੀ ਜੀ। ਹੂੰ। ਜੀ। ਹੂੰ। ਜੀ।
ਉਹ ਇਹ ਸਮਝਦੇ ਨੇ ਕਿ ਮਤਲਬ ਜੇ ਉਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਦੁਨੀਆ ਖਤਮ ਹੈ, ਪਾਰਟੀ ਖਤਮ ਹੈ, ਆਈਡੀਓਲੋਜੀ ਖਤਮ ਹੈ, ਸਾਰਾ ਕੁਝ ਖਤਮ ਹੈ।
ਜੀ। ਹੂੰ।
ਸੋ ਉਹ ਇਹੀ ਇਹੀ ਕਾਂਗਰਸ ਦੀ ਜਿਹੜੀ ਹੈ ਉਹ ਸਭ ਤੋਂ ਵੱਡੀ ਵੀਕਨੈਸ ਬਣ ਗਈ ਹੈ।
ਹੂੰ।
ਤੇ ਇਹ ਹੁਣ ਤੁਸੀਂ ਦੇਖੋ ਕਿ ਜਦੋਂ ਪਿਛਲਾ ਜਿਹੜਾ ਲੋਕ ਸਭਾ ਇਲੈਕਸ਼ਨ ਹੋਇਆ ਸੀਗਾ, ਰਾਹੁਲ ਗਾਂਧੀ ਨੇ ਸਾਫ਼ ਤੌਰ ਤੇ ਕਈ ਲੀਡਰਾਂ ਨੂੰ ਕਿਹਾ ਸੀਗਾ ਕਿ ਜਿਵੇਂ ਅਸ਼ੋਕ ਗਹਿਲੋਤ ਹੈ, ਹੈ ਨਾ, ਕਮਲਨਾਥ ਹੈ, ਹੈ ਨਾ, ਤੇ ਇਸ ਤਰ੍ਹਾਂ ਦੇ ਜਿਹੜੇ ਲੀਡਰ ਹੈ, ਔਰ ਉਹਨਾਂ ਨੂੰ ਉਹਨਾਂ ਨੂੰ ਕਿਹਾ ਸੀਗਾ ਕਿ ਉਹ ਆਪਣੀਆਂ ਸੀਟਾਂ ਤਾਂ ਜਿੱਤ ਨਹੀਂ ਸਕਦੇ, ਆਪਣਾ ਦੇ ਆਪਣੇ ਉਹਨਾਂ ਦੇ ਜਿਹੜੇ ਜਿਹੜੀਆਂ ਉਹਨਾਂ ਨੇ ਸੀਟਾਂ ਲਈਆਂ ਸੀ ਉਹ ਸੀਟਾਂ ਤੱਕ ਹਾਰ ਗਏ ਉਹ, ਤੇ ਫਿਰ ਉਹ ਕਿਸ ਆਧਾਰ ਤੇ ਮਤਲਬ ਪਾਰਟੀ ਦਾ ਜਿਹੜਾ ਫਿਊਚਰ ਹੈ ਜਾਂ ਲੀਡਰਸ਼ਿਪ ਹੈ ਉਹ ਤੈਅ ਕਰਨਗੇ।
ਹੂੰ। ਹੂੰ। ਜੀ। ਹੂੰ। ਜੀ।
ਮਤਲਬ ਕਾਂਗਰਸ ਦੇ ਵਿੱਚ ਤਾਂ ਹਾਲ ਇਹ ਹੈ ਕਿ ਰਾਹੁਲ ਗਾਂਧੀ ਨੂੰ ਲੋਕ ਐਕਸੈਪਟ ਨਹੀਂ ਕਰ ਰਹੇ, ਰਾਹੁਲ ਗਾਂਧੀ ਦੀਆਂ ਲੋਕ ਲੱਤਾਂ ਖਿੱਚੀ ਜਾ ਰਹੇ।
ਹੂੰ। ਹੂੰ। ਜੀ। ਹੂੰ।
ਸੋ ਇਹ ਕਾਂਗਰਸ ਦਾ ਇੱਕ ਕਲਚਰ ਬਣ ਗਿਆ ਹੈ। ਕਾਂਗਰਸ ਕੋਈ ਹੁਣ ਉਸ ਤਰ੍ਹਾਂ ਦੀ ਕਾਂਗਰਸ ਜਿਹੜੀ ਸੌ ਸਾਲ ਜਾਂ ਸਵਾ ਸੌ ਸਾਲ ਪਹਿਲਾਂ ਕਾਂਗਰਸ ਸੀਗੀ, ਉਹ ਕਾਂਗਰਸ ਨਹੀਂ ਹੈਗੀ ਹੁਣ।
ਹੂੰ।
ਹੁਣ ਇਹ ਕਾਂਗਰਸ ਇੱਕ ਵਪਾਰੀ ਕਿਸਮ ਦੇ ਲੋਕ, ਅਮੀਰ ਕਿਸਮ ਦੇ ਲੋਕ, ਰਜਵਾੜੇ ਕਿਸਮ ਦੇ ਲੋਕ, ਉਹਨਾਂ ਦੀ ਪਾਰਟੀ ਹੈ ਤੇ ਉਹੀ ਜਿਹੜੇ ਉਹਨਾਂ ਨੇ ਕਬ ਉਹਨਾਂ ਦਾ ਹੀ ਕਬਜ਼ਾ ਹੈ।
ਹੂੰ।
ਕਿਸੇ ਤੁਸੀਂ ਦੇਖ ਲਓ ਕੋਈ ਪੂਰੇ ਪੰਜਾਬ ਦੇ ਵਿੱਚ ਕੋਈ ਨਵਾਂ ਇੱਕ ਵੀ ਸਿੰਗਲ ਚਿਹਰਾ ਦਿਖਾ ਦਿਓ ਮੈਨੂੰ ਜਿਹੜਾ ਗਰਾਊਂਡ ਤੋਂ ਗਰਾਊਂਡ ਤੋਂ ਉੱਠਿਆ ਹੋਵੇ ਤੇ ਕਾਂਗਰਸ ਨੇ ਉਹਨੂੰ ਉਸ ਤਰ੍ਹਾਂ ਪ੍ਰਮੋਟ ਕੀਤਾ ਹੋਵੇ।
ਹੂੰ, ਬਿਲਕੁਲ।
ਹੁਣ ਸਾਰੇ ਜਿਹੜੇ ਕੁਛ ਲੋਕਾਂ ਨੂੰ ਕੀਤਾ ਗਿਆ ਸੀਗਾ, ਜਿਹੜੇ ਕਾਫੀ ਦੇਰ ਪਹਿਲਾਂ ਰਾਹੁਲ, ਜਦੋਂ ਰਾਹੁਲ ਨੇ ਯੂਥ ਦੇ ਰੂਪ ਦੇ ਵਿੱਚ ਸ਼ੁਰੂ ਕੀਤਾ, ਤੇ ਅਦਰਵਾਈਜ਼ ਤਾਂ ਤੁਸੀਂ ਦੇਖ ਲਓ ਜਿੰਨੇ ਇਹਨਾਂ ਦੇ ਵੱਡੇ ਲੀਡਰ ਆ ਜਿਹੜੇ ਹੁਣ ਆਪਸ ਵਿੱਚ ਲੜ ਰਹੇ ਆ, ਇਹ ਸਾਰੇ ਹੀ ਮਤਲਬ ਉਸ ਲੈਵਲ ਦੇ ਹੈਗੇ ਆ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਦਿਖਦਾ ਤੁਹਾਨੂੰ।
ਜੀ।
ਇੱਕ ਅੱਧੇ ਨੂੰ ਜੇ ਛੱਡ ਵੀ ਦਈਏ ਵੀ ਕੋਈ ਕੋਈ ਉਹ ਗਰਾਊਂਡ 'ਤੇ ਉਹਨਾਂ ਕੰਮ ਕੀਤਾ ਹੈ ਨਾ।
ਜੀ। ਹੂੰ।
ਹੁਣ ਤੁਸੀਂ ਇਹ ਦੇਖੋ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਉਹਨਾਂ ਦੇ ਤੁਸੀਂ ਲੀਡਰ ਦੇਖ ਲਓ ਹੈ ਨਾ, ਤੇ ਹੈ ਨਾ, ਤੇ ਦੂਜੇ ਪਾਸੇ ਕਾਂਗਰਸ ਦਾ ਤੁਸੀਂ ਜਿਹੜਾ ਸਿਸਟਮ ਉਹ ਦੇਖ ਲਓ।
ਹੂੰ। ਜੀ ਜੀ। ਹੂੰ।
ਕਾਂਗਰਸ ਦੇ ਵਿੱਚ ਜਿਹੜੀ ਹੈ ਹੁਣ ਉਹ ਕਾਡਰ ਬੇਸ ਵਾਲੀ ਗੱਲ ਨਹੀਂ ਉਸ ਤਰ੍ਹਾਂ ਦੀ ਰਹੀ ਕਿ ਕੋਈ ਕਾਡਰ ਦੇ ਵਿੱਚ ਕੋਈ ਬੰਦਾ ਗਰਾਊਂਡ 'ਤੇ ਕੰਮ ਕਰੇਗਾ, ਉਹ ਪਹਿਲਾਂ ਸਰਪੰਚ ਬਣੇਗਾ ਤੇ ਫਿਰ ਉਹ ਜਿਵੇਂ ਬੇਅੰਤ ਸਿੰਘ ਸੀਗੇ ਮੁੱਖ ਮੰਤਰੀ ਹੈ ਨਾ, ਉਹ ਉਹ ਪਿੰਡ ਦੇ ਸਰਪੰਚ ਤੋਂ ਸ਼ੁਰੂ ਹੋਏ ਸੀਗੇ ਤੇ ਮੁੱਖ ਮੰਤਰੀ ਤੱਕ ਗਏ ਉਹ ਹੈ ਨਾ।
ਜੀ। ਹੂੰ ਹੂੰ। ਜੀ।
ਇਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਇੱਕ ਉਹ ਰਿਹਾ ਹੈ ਕਿ ਗਰਾਊਂਡ 'ਤੇ ਕੰਮ ਕਰਨ ਵਾਲੇ ਬੰਦੇ ਹੌਲੀ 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 ਉੱਤੇ ਪਹੁੰਚ ਗਏ ਹੈ ਨਾ। ਸੋ ਹੁਣ ਉਸ ਤਰ੍ਹਾਂ ਦੇ ਨਹੀਂ ਹੈ। ਹੁਣ ਹੁਣ ਜਿਹੜੇ ਲੀਡਰ ਨੇ ਉਹ ਉਸੇ ਤਰ੍ਹਾਂ ਦੇ ਹੈ ਕਿ ਉਹਨਾਂ ਦੇ ਕੋਈ ਕੋਈ ਕਾਰੋਬਾਰੀ ਹੈ, ਕੋਈ ਕੁਛ ਹੈ, ਕੋਈ ਕੁਛ ਹੈ।
ਹੂੰ।
ਤੋ ਇੱਕ ਤਰ੍ਹਾਂ ਦਾ ਇੱਕ ਉਹ ਜਿਹੜਾ ਇੱਕ ਡਿਸਿਪਲਨਡ ਕਾਡਰ ਬੇਸ ਗਰਾਊਂਡ 'ਤੇ ਕੰਮ ਕਰਨ ਵਾਲਾ ਕਾਂਗਰਸ ਦਾ ਉਹ ਖਾਸਾ ਜਿਹੜਾ ਹੈ ਉਹ ਲਗਭਗ ਜਿਹੜਾ ਹੈ ਉਹ ਖਤਮ ਹੋਣ ਵਾਲਾ ਹੀ ਹੈ।
ਜੀ। ਹੂੰ।
ਤੇ ਇਸੇ ਇਸੇ ਕਰਕੇ ਕਾਂਗਰਸ ਜਿਹੜੀ ਹੈ ਉਹ ਤੁਸੀਂ ਦੇਖ ਲਓ ਕਿ ਪੂਰੇ ਦੇਸ਼ ਦੇ ਵਿੱਚ ਕਾਂਗਰਸ ਦਾ ਇਹ ਹਾਲ ਜਿਹੜਾ ਹੋ ਗਿਆ।
ਹੂੰ।
ਸੋ ਇਹੀ ਅਸਰ ਜਿਹੜਾ ਹੈ ਉਹਦਾ ਹੀ ਅਸਰ ਜਿਹੜਾ ਹੈ ਤੁਹਾਨੂੰ ਪੰਜਾਬ 'ਚ ਵੀ ਦਿਖਦਾ।
ਹੂੰ।
ਅੱਗੇ ਦੇਖ ਦੇਖਦੇ ਹਾਂ ਸਰ ਕਿ ਚਿੱਠੀ ਯੁੱਧ ਕਿੱਥੋਂ ਤੱਕ ਚੱਲਦਾ, ਅੱਗੇ ਕੀ ਜਾਣਕਾਰੀ ਆਏਗੀ, ਨਿਗਾਹ ਰੱਖਾਂਗੇ। ਜਾਣਕਾਰੀ ਬਹੁਤ ਬਹੁਤ ਸ਼ੁਕਰੀਆ।
Thank you.